ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਸਟਾਰਟ ਕਰਦੇ ਹਾਂ ਕੁੰਡੇ ਪਾਉਣੇ, ਕਿ ਆਪਾਂ ਸੌਖੇ ਤਰੀਕੇ ਨਾਲ ਕੁੰਡੇ ਕਿਵੇਂ ਪਾ ਸਕਦੇ ਹਾਂ। ਤੇ ਆਪਾਂ ਤਿੰਨ ਲੜ ਲਏ ਆ ਜੀ। ਆਪਾਂ ਜੇ ਤਿੰਨ ਲੜ ਦੇ ਕੁੰਡੇ ਪਾਉਣੇ, ਆਪਾਂ ਇੱਥੇ ਜੇ ਬਰੀਕ ਆ ਤਾਂ ਆਪਾਂ ਚਾਰ ਵੀ ਕਰ ਸਕਦੇ ਹਾਂ, ਪਰ ਆਪਣੀ ਉੱਨ ਥੋੜ੍ਹੀ ਜਿਹੀ ਮੋਟੀ ਹੈਗੀ ਆ ਤੇ ਆਪਾਂ ਤਿੰਨ ਲੜ ਲਏ ਆ। ਤੇ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕੁੰਡੇ ਪਾ ਲੈਣੇ ਆ। ਆਹ ਆਪਣਾ ਧਾਗਾ ਇੱਧਰ ਰਹਿ ਜਾਊਗਾ ਤੇ ਫਿਰ ਆਪਾਂ ਇਸ ਤਰ੍ਹਾਂ ਕੁੰਡੇ ਕਰਕੇ ਪਾ ਲੈਣੇ ਆ, ਇਸ ਤਰ੍ਹਾਂ ਵਲ ਪਾ ਕੇ। ਆਪਾਂ ਪੂਰੇ ਕੁੰਡੇ ਇਸ ਤਰ੍ਹਾਂ ਕਰਕੇ ਪਾ ਲੈਣੇ ਆ। ਅੱਗੇ ਆਪਾਂ ਤੁਹਾਨੂੰ ਇਸ ਸਿਲਾਈ 'ਚ ਦਿਖਾਉਂਦੇ ਆ ਕਿ ਆਪਣੇ ਕੁੰਡੇ ਸੈੱਟ ਕਿਵੇਂ ਹੋਣਗੇ। ਇਹ ਤਿੰਨ ਤਿੰਨ ਕੁੰਡੇ ਆ। ਚਲੋ ਜੀ, ਆਪਾਂ ਇੱਥੇ ਹੁਣ ਇਹਨਾਂ ਨੂੰ ਹੁਣ ਆਪਣੇ ਇਹ ਤਿੰਨ ਤਿੰਨ ਕੁੰਡੇ ਆ ਜੀ। ਜੇ ਆਪਾਂ ਤਿੰਨ ਤਿੰਨ ਕਰਕੇ ਕੁੰਡੇ ਬਣਾਉਂਦੇ ਆ ਤਾਂ ਇਹ ਆਪਣਾ ਬਹੁਤ ਜ਼ਿਆਦਾ ਉਹ ਬਣ ਜੂਗਾ, ਕੁੰਡੇ ਬਹੁਤ ਜ਼ਿਆਦਾ ਬਣ ਜਾਣਗੇ। ਤੇ ਆਪਾਂ ਕੀ ਕਰਨਾ, ਆਪਾਂ ਨੇ ਇੱਕ ਕੁੰਡਾ ਬਣਾਇਆ, ਅੱਗੇ ਆਪਾਂ ਜਿਹੜੇ ਦੋ ਕੁੰਡੇ ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਫੇਰ ਆਪਾਂ ਇੱਕ ਕੁੰਡਾ ਬਣਾ ਲਾਂਗੇ ਵਿੱਚੋਂ। ਅੱਗੇ ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਤੋਂ ਆਪਾਂ ਦੋ ਕੁੰਡੇ ਬਣਾ ਲੈਣੇ।
ਜੇ ਆਪਣਾ ਜ਼ਿਆਦਾ ਧਾਗਾ ਬਰੀਕ ਆ ਤਾਂ ਆਪਾਂ ਚਾਰ ਕੁੰਡੇ ਕਰ ਸਕਦੇ ਹਾਂ। ਚਾਰ ਕੁੰਡਿਆਂ ਤੋਂ ਵੀ ਆਪਾਂ ਦੋਵਾਂ ਦਾ ਇੱਕ ਕੁੰਡਾ ਕਰਕੇ ਤਾਂ ਆਪਣੇ ਉਹੀ ਦੋ ਦੋ ਕੁੰਡੇ ਫਿਰ ਬਣ ਜਾਣਗੇ। ਤੇ ਆਪਾਂ ਦੋ ਦੋ ਕੁੰਡੇ ਬਣਾਉਂਦੇ ਜਾਵਾਂਗੇ ਉਲਟੀ ਸਿਲਾਈ 'ਚ। ਇੱਥੇ ਆਪਣੇ ਕੋਲ ਆਹ ਚਾਰ ਕੁੰਡੇ ਹੋ ਗਏ, ਇੱਕ ਆਹ ਵਾਲਾ ਸੀ, ਇੱਥੇ ਆਪਾਂ ਦੋ ਦਾ ਇੱਕ ਕਰ ਦਾਂਗੇ, ਫਿਰ ਦੋਵਾਂ ਦਾ ਇੱਕ ਕਰ ਦਿਆਂਗੇ। ਦੇਖੋ ਇਸ ਤਰ੍ਹਾਂ ਬਣਦਾ। ਇੱਕ ਸਿਲਾਈ ਆਪਾਂ ਆਹ ਵਾਲੀ ਸਿਲਾਈ ਇੱਥੇ ਆਪਾਂ ਉਲਟੀ ਬਣਾ ਲਵਾਂਗੇ ਸਿੱਧੇ ਪਾਸੇ। ਦੇਖੋ ਇਹ ਕਿੰਨਾ ਸੋਹਣਾ ਬਣਿਆ ਡਿਜ਼ਾਈਨ।
ਹੋਰ ਜੀ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਦੇ ਸਹਿਯੋਗ ਦੀ ਬਹੁਤ ਲੋੜ ਹੈ ਜੀ, ਤੁਹਾਨੂੰ ਸਭ ਨੂੰ ਪਤਾ ਹੈ ਜੀ। ਤੇ ਜ਼ਰੂਰ ਜ਼ਰੂਰ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮੈਂ ਤਾਂ ਬਹੁਤ ਦਿਨਾਂ ਤੋਂ ਵੀਡੀਓ ਲੱਗੀ ਹਾਂ ਜੀ ਬਣਾਉਣ, ਗਰਮੀ ਕਰਕੇ ਟਾਈਮ ਹੀ ਨਹੀਂ ਲੱਗਿਆ, ਗਰਮੀ ਵੀ ਬਹੁਤ ਜ਼ਿਆਦਾ ਸੀਗੀ ਤੇ ਜੀਅ ਵੀ ਨਹੀਂ ਕਰਦਾ ਸੀ ਵੀਡੀਓ ਬਣਾਉਣ ਨੂੰ, ਤੇ ਕੁਛ ਆਪਦੇ ਕੋਲੇ ਵੀ ਟਾਈਮ ਨਹੀਂ ਸੀਗਾ ਤੇ ਮੈਂ ਅੱਜ ਲੱਗੀ ਵੀਡੀਓ ਬਣਾਉਣ। ਆਹ ਸਿਲਾਈ ਪਾ ਕੇ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਿਵੇਂ ਦਾ ਲੱਗਦਾ। ਆਪਾਂ ਉਲਟੀਆਂ ਸਿੱਧੀਆਂ ਸਿਲਾਈਆਂ ਵੀ ਪਾ ਸਕਦੇ ਹਾਂ ਤੇ ਜੇ ਆਪਾਂ ਦੋ ਉਲਟੇ ਦੋ ਸਿੱਧੇ ਕਰਨੇ ਹੋਣ ਤਾਂ ਆਪਾਂ ਉਵੇਂ ਵੀ ਬਾਰਡਰ ਆਪਾਂ ਉੱਪਰ ਆਪਣੀ ਮਰਜ਼ੀ ਹੈ ਜਿਵੇਂ ਮਰਜ਼ੀ ਬਣਾ ਸਕਦੇ ਹਾਂ ਜੀ। ਬਹੁਤ ਹੀ ਸੋਹਣਾ ਫੈਂਸੀ ਜਿਹਾ ਬਾਰਡਰ ਬਣ ਕੇ ਤਿਆਰ ਹੁੰਦਾ ਹੈ। ਦੇਖੋ ਜੀ, ਆਪਾਂ ਇੱਥੇ ਜਿਵੇਂ ਉਲਟੀਆਂ ਸਿੱਧੀਆਂ ਆਹ ਸਿਲਾਈਆਂ ਪਾਉਂਦੇ ਹਾਂ, ਤਾਂ ਮੈਂ ਇੱਥੇ ਆਹ ਸਿੱਧੀਆਂ ਬਣਾਤੀਆਂ ਦੋ, ਤੇ ਆਹ ਵੀ ਉਲਟੀ ਸਿਲਾਈ ਤੇ ਦੋ ਚਾਰ ਜਿੰਨੀਆਂ ਸਿਲਾਈਆਂ ਬਣਾ ਕੇ ਆਪਾਂ ਇਸ ਤਰ੍ਹਾਂ ਵੀ ਬਾਰਡਰ ਬਣਾ ਸਕਦੇ ਹਾਂ। ਦੇਖੋ ਬਹੁਤ ਸੋਹਣਾ ਲੱਗਦਾ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ।